ਨਹੀਂ ਸਾਲੀ ਚੋਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਆਪਾਂ ਪਠਾਨਕੋਟ ਆਏ ਜੀ, ਠੀਕ ਹੈ ਜੀ, ਜਾਨੂ ਵੀਰ ਜੀ ਦੀ ਛੱਤ ਤੇ। ਤੇ ਜਾਨੂ ਵੀਰ ਜੀ ਨਾ ਮਲਵਈਆਂ ਦਾ ਹੀ ਸ਼ੌਂਕ ਕਰਦੇ ਆ ਤੇ ਦੇਸੀ ਕਬੂਤਰ ਰੱਖੇ ਸੀ ਜਾਨੂ ਵੀਰ ਜੀ ਉਹਨਾਂ ਨੇ, ਤੇ ਜਾਨੂ ਵੀਰ ਜੀ ਉਹਨਾਂ ਨੇ ਦੇਣੇ ਆ ਦੇਸੀ ਕਬੂਤਰ, ਠੀਕ ਹੈ ਜੀ। ਤੇ ਆਪਣੇ ਨਾਲ ਬਹੁਤ ਪਿਆਰ ਆ ਆਪਣੇ ਆਪੂ ਵੀਰ ਨਾਲ, ਨਾਲ ਆਪੂ ਵੀਰ ਜੀ। ਹਾਂਜੀ ਆਪੂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਨਾਲ ਆਪੂ ਵੀਰ ਜੀ ਸਾਰੇ ਜਾਣਦੇ ਹੀ ਜੇ, ਠੀਕ ਹੈ ਜੀ। ਦਫ ਬੋਵੀ ਉਸਤਾਦ ਜੀ ਸੱਪਾਂ ਵਾਲੇ, ਠੀਕ ਹੈ, ਉਹਨਾਂ ਦੇ ਸ਼ਾਗਿਰਦ ਨੇ ਆਪੂ ਵੀਰ ਜੀ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਠੀਕ ਹੈ ਜੀ। ਤੇ ਵੀਰ ਨੇ ਲੈਣੇ ਸੀ ਤੇ ਵੀਰ ਦਾ ਬਹੁਤ ਜ਼ਿਆਦਾ ਪਿਆਰ ਆ ਜਾਨੂ ਵੀਰ ਨਾਲ, ਤੇ ਬਹੁਤ ਮਤਲਬ ਆਪਾਂ ਨੂੰ ਕੀ ਬਹੁਤ ਸਸਤੇ ਕਬੂਤਰ ਦੇ ਦਿੱਤੇ ਵੀਰ ਨੇ, ਫ੍ਰੀ ਆਫ ਕੋਸਟ ਹੀ ਲਾ ਲਓ ਜਿਸ ਹਿਸਾਬ ਨਾਲ ਵੀਰ ਨੇ ਕਬੂਤਰ ਦਿੱਤੇ ਨਾ ਆਪਾਂ ਨੂੰ, ਬਹੁਤ ਸਸਤੇ ਕਬੂਤਰ ਦੇ ਦਿੱਤੇ ਆ ਵੀਰ ਨੇ, ਵੀ ਇੱਕ ਪ੍ਰੇਮ ਪਿਆਰ ਦੀ ਖਾਤਰ, ਨਹੀਂ ਤੇ ਉੱਦਾਂ ਕੋਈ ਨਹੀਂ। ਤੇ ਜਾਨੂ ਵੀਰ ਜੀ ਨਾਲ ਕਰਾਉਂਦੇ ਆ ਗੱਲਬਾਤ ਮਾੜੀ ਜੀ। ਲਓ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜਾਨੂ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਜਾਨੂ ਵੀਰ ਜੀ, ਕੀ ਹਾਲ ਚਾਲ?
ਸਭ ਵਧੀਆ, ਫਸਟ ਕਲਾਸ ਭਾਜੀ।
ਜਾਨੂ ਵੀਰ ਜੀ, ਕਿੰਨੀਆਂ ਕੁ ਬਾਜ਼ੀਆਂ ਉਡਾਈਆਂ ਐਤਕੀ?
ਬਾਜ਼ੀਆਂ ਤਾਂ ਭਾਜੀ ਵਾਧੂ ਹੀ ਆ, ਟੂਰਨਾਮੈਂਟ 'ਚ ਆਪਣੇ ਐਂਟਰੀਆਂ ਕਰਵਾਈਆਂ ਗਈਆਂ, ਪਰ ਚਲੋ ਨੰਬਰ ਨਹੀਂ ਬਣਿਆ ਐਤਕੀ।
ਓਕੇ, ਉਹ ਕੋਈ ਨਹੀਂ, ਉਹ ਤੇ ਮੁਕੱਦਰਾਂ ਦੀ ਗੱਲ ਆ ਭਾਜੀ, ਉੱਡੇ ਤੇ ਹੈਗੇ ਨਾ, ਉਹ ਜਿੱਤਾਂ ਹਾਰਾਂ ਤੇ ਮੁਕੱਦਰ ਦੀਆਂ ਬਿਲਕੁਲ।
ਹਾਂ, ਨਹੀਂ ਨਹੀਂ, ਕਬੂਤਰ ਤੇ ਚਲੋ ਉੱਡੇ, ਕਬੂਤਰ ਮਿਸ ਹੋ ਗਏ ਨਾ ਸੰਡੇ, ਹਰ ਸੰਡੇ ਨੂੰ ਕਬੂਤਰ ਦੋ ਤਿੰਨ ਦੋ ਤਿੰਨ ਮਿਸ ਹੋ ਗਏ।
ਓਕੇ, ਠੀਕ, ਗਰਮੀ ਬਹੁਤ ਸੀ ਭਾਜੀ ਐਤਕੀ ਤਾਂ ਕਰਕੇ।
ਹਾਂ, ਦੇਸੀਆਂ ਦੇ ਟੂਰਨਾਮੈਂਟ 'ਚ ਆਇਆ ਸੀ ਆਪਣਾ ਫਸਟ ਨਾਮ ਆਇਆ ਸੀਗਾ, ਤੇ ਬੰਦਿਆਂ ਨੇ ਆਪਣਾ ਇੱਕ ਕਬੂਤਰ ਕਟਾ ਤਾ, ਉਹ ਨੀਲਾ ਕਬੂਤਰ ਬੈਠਾ ਆ ਜਿਹੜਾ, ਆਹ ਨੀਲਾ ਕਬੂਤਰ ਆਪਣਾ ਕਟਾ ਦਿੱਤਾ ਸੀਗਾ ਬੰਦਿਆਂ ਨੇ ਨਜਾਇਜ਼ ਹੀ, ਦਸਾਂ ਮਿੰਟਾਂ 'ਚ ਕਬੂਤਰ ਕਟਾ ਦਿੱਤਾ ਸੀ।
ਓਕੇ, ਆ ਠੀਕ ਹੈ ਜੀ, ਆ ਠੀਕ ਹੈ ਜੀ। ਇਹ ਜਿਹੜਾ ਡੱਬੇ ਦੇ ਉੱਤੇ ਬੈਠਾ ਹੋਇਆ ਜਿਹੜਾ ਜਿਹੜਾ ਥੱਲੇ ਬੈਠਾ।
ਨਹੀਂ ਨਹੀਂ, ਉਹ ਥੱਲੇ ਬੈਠਾ, ਡੱਬੇ ਦੇ ਉੱਤੇ ਬੈਠਾ ਜਿਹੜਾ ਉਹ ਪਿਓ ਆ ਉਹਦਾ।
ਓਕੇ
ਤੇ ਇਹ ਕਬੂਤਰ ਦੇ ਕਾਰਨ ਫਿਰ ਆਪਾਂ ਥੋੜ੍ਹਾ ਸੈਕਿੰਡ ਨੰਬਰ 'ਤੇ ਆ ਗਏ ਜੀ।
ਓਕੇ, ਠੀਕ ਹੈ ਜੀ,
ਤਿੰਨ ਸਾਲ ਭਰਿਆ ਟੂਰਨਾਮੈਂਟ, ਤਿੰਨਾਂ ਸਾਲਾਂ 'ਚ ਆਪਣਾ ਨਾਮ ਆਇਆ ਦੇਸੀਆਂ 'ਚ।
ਵਧਾਈਆਂ ਫਿਰ ਤੇ ਤੁਹਾਨੂੰ ਬਹੁਤ ਬਹੁਤ ਜੀ।
ਹਾਂ, ਤਿੰਨ ਸਾਲ ਭਰਿਆ ਸੀਗਾ। ਇਸ ਸਾਲ ਮੈਂ ਯਾਰ ਚਲੋ ਦੇ ਹੀ ਦੇਣੇ ਯਾਰ, ਆਪਣਾ ਮਨ ਹੀ।
ਠੀਕ ਹੈ ਜੀ। ਤੁਹਾਡੇ ਉਸਤਾਦ ਜੀ ਕੌਣ ਨੇ ਭਾਜੀ?
ਉਸਤਾਦ ਭਾਈ ਆਪਣੇ ਹੈਗੇ ਜਲੰਧਰ ਦੇ।
ਆ ਠੀਕ ਹੈ, ਕੀ ਨਾਂ ਜੀ ਉਹਨਾਂ ਦਾ?
ਹਾਂ, ਇੰਦਰ।
ਇੰਦਰ ਉਸਤਾਦ ਜੀ, ਠੀਕ ਹੈ ਜੀ।
ਹਾਂ, ਸੰਸਾਰਪੁਰ ਤੋਂ ਆ।
ਤੇ ਆਪਾਂ ਨੂੰ ਸ਼ੌਂਕ ਕਿੱਥੋਂ ਪਿਆ ਜੀ ਕਬੂਤਰਾਂ ਦਾ?
ਸ਼ੌਂਕ ਤਾਂ ਭਾਜੀ ਯਾਰ ਬਚਪਨ ਤੋਂ ਸੀਗਾ, ਆਪਣੀ ਭੂਆ ਹੁੰਦੇ ਘਰ ਰਹਿੰਦੇ ਸੀ ਤੇ ਉਦੋਂ ਦਾ ਸ਼ੌਂਕ ਸੀਗਾ ਆਪਾਂ ਨੂੰ।
ਅੱਛਾ ਜੀ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਰੱਖੇ ਸੀ ਨਾ ਕਬੂਤਰ, ਤੇ ਫਿਰ ਉੱਥੋਂ ਹੀ ਸ਼ੌਂਕ ਪੈ ਗਿਆ ਆਪਾਂ ਨੂੰ, ਤੇ ਫਿਰ ਆਪਣੇ ਘਰੇ ਰੱਖ ਲਏ।
ਓਕੇ, ਉੱਥੋਂ ਸ਼ੌਂਕ ਪੈ ਗਿਆ ਜੀ। ਆ ਠੀਕ ਹੈ ਜੀ। ਘਰ ਦੇ ਗੁੱਸੇ ਹੁੰਦੇ?
ਹਾਂਜੀ ਹਾਂਜੀ, ਉਹ ਘਰ ਦੇ ਤੇ ਹੁੰਦੇ ਹੀ ਆ ਭਾਜੀ, ਤੁਹਾਨੂੰ ਪਤਾ ਹੀ ਆ ਯਾਰ, ਤਾਂ ਹੀ ਉਹਦੇ ਤੁਹਾਨੂੰ ਪਤਾ ਥੱਲੇ ਆ, ਫਿਰ ਘਰ ਦੇ ਕਹਿੰਦੇ ਉੱਪਰ ਜੋ ਕਰਨਾ ਕਰੋ।
ਘਰ ਦੇ ਗੁੱਸੇ ਹੁੰਦੇ ਆ? ਥੱਲੇ ਕਬੂਤਰ ਰੱਖੇ ਵੀਰ ਨੇ, ਠੀਕ ਹੈ, ਉਹ ਕਹਿੰਦੇ ਉੱਪਰ ਜੋ ਮਰਜ਼ੀ ਕਰੋ, ਉੱਪਰ ਵੀ ਛੱਤ ਹੈ ਵੀਰ ਜੀ ਉਹਨਾਂ ਦੀ, ਠੀਕ ਹੈ ਜੀ।
ਹਾਂ,
ਬਹੁਤ ਸੋਹਣੀ ਛੱਤ ਬਣਾਈ ਵੀਰ ਜੀ ਉਹਨਾਂ ਨੇ।
ਤੇ
ਕਿਤੇ ਟਾਈਮ ਲੱਗਿਆ ਤੇ ਫੇਰ ਕੋਈ ਗੱਲ ਨਹੀਂ, ਵੀਰ ਨਾਲ ਕਰਕੇ ਗੱਲਬਾਤ ਤੇ ਆਪਾਂ ਕਰਾਵਾਂਗੇ ਸ਼ੌਂਕ ਉੱਪਰ ਦੀ ਛੱਤ ਦਾ ਵੀ, ਤੇ ਅੱਜ ਤੁਹਾਨੂੰ ਥੱਲੇ ਵਾਲੇ ਜੋੜਿਆਂ ਦਾ ਸ਼ੌਂਕ ਕਰਾਉਂਦੇ ਆ। ਆਓ ਜੀ, ਆ ਲੋ ਵੀਰ ਜੀ, ਉਹ ਕਬੂਤਰ ਜੇ ਵੀਰ ਦਾ, ਆਹ ਵਾਲਾ ਕਬੂਤਰ ਜੇ, ਠੀਕ ਹੈ ਜੀ, ਜਿਹੜਾ ਵੀਰ ਜੀ ਕਹਿੰਦੇ ਸੀ, ਆ ਖੁੱਡੀ ਦੇ ਅੰਦਰ ਗਿਆ ਜਿਹੜਾ ਹਰਿਆ ਕਬੂਤਰ, ਨੀਲਾ ਕਹਿ ਦਾਂਗੇ।
ਨਾਲ ਮਾਦੀ ਵੀ ਤਿੰਨ ਸਾਲ ਲਗਾਤਾਰ ਉੱਡੀ, ਕਬੂਤਰ ਵੀ ਤਿੰਨ ਸਾਲ ਲਗਾਤਾਰ
ਨਾਲੋਂ ਮਾਦੀ ਵੀ ਜਿਹਦੀ ਨਾਲ ਲੱਗੀ ਹੈ ਜੀ,
ਨਾਲ ਹੀ ਲੱਗੀ ਭਾਈ, ਤਿੰਨ ਸਾਲ ਲਗਾਤਾਰ ਉੱਡਿਆ, ਸਪੈਸ਼ਲ ਫੋਟੋ ਲਾਈ ਦੀ ਹੁੰਦੀ ਥੱਲੇ ਮੈਂ।
ਉਹ ਤਿੰਨ ਸਾਲ ਮਾਦੀ ਵੀ ਉੱਡੀ ਹੈ ਜੀ। ਇਹ ਠੀਕ ਹੈ ਜੀ,
ਇੱਕ ਆਹ ਜਾਲਦਾਰ ਉੱਡਿਆ, ਜਾਲਦਾਰ ਦੋ ਸਾਲ ਉੱਡਿਆ, ਪਰ ਐ ਐ ਕਿ ਨਹੀਂ ਉਡਾਇਆ ਕਬੂਤਰ।
ਆ ਠੀਕ ਹੈ ਜੀ। ਇਹ ਜੈਲਦਾਰ ਕਬੂਤਰ ਵੀ ਉੱਡਿਆ ਜੀ ਵੀਰ ਜੀ ਉਹਨਾਂ ਦਾ।
ਤੇ ਥੋੜਾ ਨਾ ਦਿਲ ਨਾਲ ਲੱਗੇ ਦਾ ਸੀਗਾ ਤੇ ਕਬੂਤਰ ਐਤਕੀ ਉਡਾਇਆ ਨਹੀਂ ਗਾ। ਮੈਂ ਯਾਰ ਰਹਿਣ ਦਿੰਦੇ ਆ ਕਬੂਤਰ ਨੂੰ।
ਇਹ ਦੀ ਅੱਖ ਜੀ, ਠੀਕ ਹੈ ਵੀਰ ਜੀ, ਇਹ ਅੱਖ ਜੀ।
ਹਾਂ, ਇਹ ਦੋ ਸਾਲ ਉੱਡਿਆ ਲਗਾਤਾਰ।
ਇਹ ਦੋ ਸਾਲ ਉੱਡਿਆ ਜੀ ਵੀਰ ਜੀ ਉਹਨਾਂ ਦੀ ਛੱਤ ਤੇ।
ਹੁਣ ਇੱਕ ਵੱਡੇ ਹੋਈ ਸਾਰੇ ਮਲਵਈ ਕਰਦੇ ਨੇ ਵੀਰ ਜੀ ਉਹਨਾਂ ਨੇ, ਤੇ ਦੇਸੀ ਸਾਰੇ ਹੀ ਛੱਡ ਦੇਣੇ ਨੇ ਵੀਰ ਜੀ ਉਹਨਾਂ ਨੇ। ਤੇ ਦੇਸੀ ਆਪਾਂ ਸਾਰੇ ਇੱਕ ਆ ਸਲੇਟੇ ਹੈਗੇ ਜੀ, ਜਿਹਦਾ ਮੈਂ ਬਹੁਤ ਤਕੜਾ ਫੈਨ ਹਾਂ ਜੀ।
ਇਹ ਭਾਈ ਆਪਣੇ ਕੋਲ ਦੋ ਕੁ ਸਾਲ ਨਾ ਕਬੂਤਰੀ, ਦੋ ਸਾਲ ਪਹਿਲੇ ਮਤਲਬ ਲਗਾਤਾਰ ਉੱਡੀ ਆਪਣੇ ਕੋਲ ਦੋ ਸਾਲ ਆ ਜਿਹੜੀ ਕਬੂਤਰੀ, ਤੇ ਇਹ ਇਹਦਾ ਪੇ ਆ ਨਾਲ
ਆ ਠੀਕ ਹੈ ਜੀ, ਓਕੇ। ਆ ਠੀਕ ਹੈ ਜੀ, ਇਹ ਪਿਓ ਦੇ ਨਾਲ ਧੀ, ਠੀਕ ਹੈ ਜੀ।
ਧੀ ਦਾ ਜੋੜਾ।
ਤੇ ਇਹ ਇਹਦੀ ਅੱਖ ਦਾ ਸ਼ੌਂਕ ਕਰੋ ਜੀ। ਇਹ ਹਰੇ ਨਾਲ ਲੱਗੀ ਹੈ ਜਿਹੜੀ?
ਹਾਂ ਭਾਈ, ਇਹ ਰਿਜ਼ਲਟ ਹੀ ਆਪਣੇ ਵੱਲੋਂ ਰਿਜ਼ਲਟ ਹੀ, ਬੱਚਾ ਨਹੀਂ ਲਿਆ ਇਸ ਸਾਲ, ਹੁਣ ਹੀ ਜੋੜਾ ਲਾਇਆ ਇਹਦਾ।
ਆ ਠੀਕ ਹੈ ਜੀ, ਇਹ ਹਰਿਆ ਜੀ, ਠੀਕ ਹੈ ਵੀਰ ਜੀ।
ਪਰ ਇਹ ਕਬੂਤਰ ਤੁਸੀਂ ਉਡਾਓਗੇ ਲਿਓਗੇ ਨਾ, ਮੈਂ ਕਹਿੰਦਾ ਯਾਦ ਕਰੋਗੇ।
ਇਹ ਵੀਰ ਜੀ ਹੁਣੇ ਇਹ ਸਾਰੇ ਜੋੜੇ ਆਪਾਂ ਲੈ ਕੇ ਜਾਣੇ ਜੇ ਵੀਰ ਜੀ ਹੁਣਾਂ ਕੋਲ ਅੱਜ। ਇਹ ਵੀਰ ਜੀ ਹੁਣਾਂ ਨੇ ਪੇਟੀ ਵੀ ਬਣਾਈ ਹੋਈ ਆ, ਪੇਟੀ ਬਹੁਤ ਸੋਹਣੀ ਆ ਵੀਰ ਜੀ ਹੁਣਾਂ ਦੀ।
ਬਾਕੀ ਭਾਈ ਰਿਜ਼ਲਟ ਹੀ ਆ। ਕਿਹੜਾ ਭਾਜੀ?
ਆ ਠੀਕ ਹੈ ਜੀ, ਪੇਟੀ ਵੀ ਬਹੁਤ ਸੋਹਣੀ ਬਣਾਈ ਵੀਰ ਜੀ ਹੁਣਾਂ ਨੇ।
ਇਹ ਚੈੱਕ ਕਰੋ ਭਾਈ।
ਉਹ ਨਕਲੀ ਆਂਡੇ ਵੀ ਰੱਖੇ ਹੋਏ ਵਿੱਚ।
ਹਾਂ, ਇਹ ਪੁੱਟੀ ਦੇ ਬਣਾਏ ਭਾਈ।
ਆ ਠੀਕ ਹੈ ਜੀ।
ਇਹ ਕਬੂਤਰ ਚੈੱਕ ਕਰੋ ਇੱਕ,
ਇਹ ਲਓ ਜੀ, ਇਹ ਕਰੋ ਜੀ ਅੱਖ ਦਾ ਸ਼ੌਂਕ, ਠੀਕ ਹੈ ਵੀਰ ਜੀ।
ਇਹ ਆਪਣਾ ਵੱਡਾ ਕਬੂਤਰ ਆ, ਇਹਦੀ ਲਾਦ ਵੀ ਬਹੁਤ ਉੱਡਦੀ ਆ।
ਬਹੁਤ ਸੋਹਣੀ ਅੱਖ ਜੇ ਦੀ,
ਤਿੰਨ ਤਿੰਨ ਚਾਰ ਚਾਰ ਵਜੇ ਤੱਕ ਫੋਕੇ ਫੋਕੇ ਬੱਚੇ ਉਡਾਏ ਇਹਨਾਂ ਦੇ ਮੈਂ।
ਸਿਲੈਕਟਡ ਜੋੜੇ ਜੇ ਵੀਰ ਜੀ ਕੋ, ਠੀਕ ਹੈ ਜੀ। ਇਹ ਪਰ ਪੱਲਾ ਜੀ ਦਾ, ਇਹ ਪਰ ਪੱਲਾ ਜੀ, ਠੀਕ ਹੈ ਜੀ।
ਬਾਕੀ ਥੋੜ੍ਹੀ ਜਿਹੀ ਤੁਹਾਨੂੰ ਪਤਾ ਪੇਟੀ ਦੇ ਕਾਰਨ ਕਬੂਤਰ ਥੋੜ੍ਹਾ।
ਆ ਸਾਰੇ ਕਬੂਤਰ ਆਪਾਂ ਲੈ ਕੇ ਜਾਣੇ ਜੀ A to Z, ਜਿੰਨੇ ਵੀ ਵੀਰ ਜੀ ਕੋ ਪਏ ਨੇ।
ਇਹਦੀ ਭਾਜੀ ਮਾਦੀ ਹੀ ਨਾਲ ਥੋੜ੍ਹਾ ਕਰਾਸ ਬਣਾਉਣ ਨੂੰ ਮੈਂ ਜੋੜੇ ਤੋੜੇ ਆ, ਤੇ ਇਹ ਮਾਦੀ ਆ ਉਹਦੀ।
ਆ ਠੀਕ ਹੈ ਜੀ, ਇਹ ਸਾਰੇ ਕਬੂਤਰ ਆਪਾਂ ਲੈ ਕੇ ਜਾਣੇ ਜੇ ਵੀਰ ਜੀ ਹੁਣਾਂ ਕੋ ਅੱਜ, ਠੀਕ ਹੈ ਜੀ। ਵੀਰ ਜੀ ਹੁਣਾਂ ਕੋ ਬਸ ਮਲਵਾਈ ਮਲਵਾਈ ਰਹੇ ਨੇ।
ਇਹ ਚੈੱਕ ਕਰੋ ਭਾਈ, ਆਹ ਮਾਦੀ ਚੈੱਕ ਕਰ ਫਿਰੋਜ਼ਪੁਰੀਆਂ ਜੋੜਾ,
ਆ ਮਾਦੀ ਕਰੋ ਜੀ ਚੈੱਕ, ਇਹ ਅੱਖ ਜੇ ਮਾਦੀ ਦੀ, ਤੇ ਬਹੁਤ ਸਖੀ ਮਾਦੀ ਜੇ, ਠੀਕ ਹੈ ਜੀ, ਖਰੀ।
ਉਸ ਕਬੂਤਰ ਦੀ ਮਾਦੀ ਆ।
ਇਹ ਲਓ ਜੀ,
ਉਹ ਸਾਹਮਣੇ ਗੋਲਡਨ ਦੀ।
ਨਹੀਂ, ਉਹ ਫਿਰੋਜ਼ਪੁਰੀ ਦੀ।
ਉਹ ਫਿਰੋਜ਼ਪੁਰੀ ਦੀ।
ਜੋੜਾ ਮੈਂ ਥੋੜ੍ਹਾ ਤੋੜ ਕੇ ਲਾਇਆ ਵੀ ਥੋੜ੍ਹਾ ਮਿਸ ਪਾਉਣ ਨੂੰ, ਅਜੇ ਥੋੜ੍ਹਾ
ਆ ਠੀਕ ਹੈ ਜੀ।
ਓਏ ਆਪਾਂ ਵੀ ਏਦਾਂ ਹੀ ਛੱਡ ਦੇਣਾ ਜਾ ਕੇ ਕੁੱਡੇ ਨੂੰ।
ਦਿਲ ਹੀ ਨਹੀਂ ਕੀਤਾ। ਬਾਕੀ ਜੋੜੇ ਤਾਂ ਲੱਗੇ ਆ ਅਬੂ ਬਾ, ਸਾਰੇ ਲੱਗੇ ਜੋੜੇ।
ਆ ਲਓ ਜੀ, ਇਹ ਸਾਰੇ ਜੋੜੇ ਜੋੜੇ ਹੈਗੇ ਜੀ ਵੀਰ ਜੀ ਦੇ।
ਤੇ ਇਹ ਉਹਦੇ ਬੱਚੇ ਆ। ਇਹ ਕਬੂਤਰੀ ਮੈਂ ਕਬੂਤਰ ਵੀ ਚੰਗਾ ਬੋਰਡ ਆਇਆ, ਉਸ ਜੋੜੇ ਦਾ ਹੀ ਬੱਚਾ ਜਿਹੜਾ ਫਿਰੋਜ਼ਪੁਰੀ।
ਇਹ ਠੀਕ ਹੈ ਜੀ।
ਇਹ ਅੱਗੇ ਮਾਦੀ ਆ ਵੀ ਫੜਿਓ ਭਾਜੀ ਉੱਪਰ, ਇਹ ਆ ਆ ਆ ਫੜਿਓ ਮਾਦੀ।
ਐਂ ਫਿਰੋਜ਼ਪੁਰੀਆਂ ਚ ਕਬੂਤਰ ਹੋਏ।
ਇਹਦੀ ਇੱਕ ਹੀ ਬੱਚਾ ਲਿਆ ਬਈ, ਭੈਣ ਬਹੁਤ ਉੱਡਿਆ ਸੀ ਯਾਰ ਬਾਈ, ਉਹ ਟੂਰਨਾਮੈਂਟ 'ਚ ਪਾਉਣਾ ਸੀਗਾ,
ਇਹ ਲਓ ਜੀ, ਇਹਦੀ ਅੱਖ ਦਾ ਕਰੋ ਸ਼ੌਂਕ, ਠੀਕ ਹੈ ਜੀ।
ਤੇ ਇਹ ਬਹਿਰੀ ਲੈ ਗਈ ਸੀ ਭੈਣ ਜੀ।
ਬਹੁਤ ਸੋਹਣੀ ਅੱਖ ਜੀ।
ਇਹਦੀ ਕਬੂਤਰੀ ਬਹੁਤ ਉਡਾਈ ਸੀ।
ਇਹ ਲਓ ਜੀ, ਆਪੂ ਵੀਰ ਕਰਾ ਰਿਹਾ ਸ਼ੌਂਕ।
ਅੱਧੀ ਜਾਵਾਂ
ਇਹ ਇਹਦੀ ਅੱਖ ਜੀ, ਠੀਕ ਹੈ ਵੀਰ ਜੀ।
ਐਵੇਂ ਗੋਲਡਨਾਂ ਦੇ ਮਾਪੇ ਅਰੇ ਆ ਪਾਰ ਦੀ ਜ਼ਿਆਦਾ ਨਹੀਂ ਮਾਪੇ।
ਇਹ ਫੜੀ ਪਈ ਐ ਐਕਟਿਵਾ। ਹੂੰ ਨਾ, ਇਹ ਹੈ ਤੇ ਲੋਕਲ ਹੀ ਆ, ਪਾਰ ਪੂਰ ਦੀ ਨਹੀਂ ਆ।
ਨਹੀਂ ਪਾਰ ਦਾ ਕਰੋ
ਫੜੀ ਸੀ ਐਕਟਿਵਾ ਕਬੂਤਰੀ।
ਇੱਕ ਹੈ ਜੀ। ਠੀਕ ਹੈ ਵੀਰ ਜੀ।
ਡੱਬ ਵਾਲੀ ਕਬੂਤਰੀ ਹੈ।
ਹੂੰ।
ਡੱਬ ਵਾਲੀ ਕਬੂਤਰੀ ਏ।
ਤੇ ਕੱਬੂ ਭਾ, ਮੈਂ ਤੈਨੂੰ ਹੁਣ ਤੂੰ ਇਹ ਕਬੂਤਰ ਮੈਨੂੰ ਇਹ ਦੱਸੀ ਪਹਿਲੇ ਲੀਨ ਤੋਂ ਪਹਿਲੇ ਵੀ ਕਬੂਤਰ ਸਾਰੇ ਤੂੰ ਡਾਣੇ ਆ ਕਿ ਜਾਂ ਬੱਚੇ ਬਣ
ਆਪਾਂ ਤੇ ਇੰਨਾ ਕਾਹਦਾ ਲਗਾ, ਆਪਾਂ ਜੋੜੇ ਹੀ ਲਾਣੇ ਸੀ।
ਜੋੜੇ ਲਾਣੇ ਆ ਨਾ, ਫਿਰ ਡਾਈ ਕੋਈ ਕਬੂਤਰ ਇੱਕ ਜੇ ਬਾਈ ਚਾਂਸ ਮੈਂ ਤੈਨੂੰ ਦੱਸ ਦੇਣਾ, ਇੱਕ ਆ ਮੇਰੀ ਕਬੂਤਰੀ ਨਾ ਡਾਈ
ਨਹੀਂ, ਆਪਾਂ ਜੋੜੇ ਪਾਣੇ, ਜੋੜੇ ਹੀ।
ਸਭ।
ਫਿਰੋਜ਼ਪੁਰੀ ਤੇ ਮੇਰਾ ਕੋਈ ਕਬੂਤਰ ਨਾ ਡਾਈ, ਠੀਕ ਆ।
ਹੂੰ।
ਇੱਕ ਮੈਂ ਕਬੂਤਰੀ ਫੜੀ ਆ, ਕਬੂਤਰੀ ਘੱਟੋ ਘੱਟ ਵੀ ਮੈਂ ਕਹਿੰਦਾ ਤਿੰਨ ਮਹੀਨੇ ਵਾਰਾ ਰਹੀ ਸੀ ਕਬੂਤਰੀ, ਇਹਨੂੰ ਸਰਨਾ ਕਰੀ ਭੁੱਲ ਭੁਲੇਖੇ ਵੀ ਕਿਤੇ।
ਇਹ ਵਾਲੀ ਨਹੀਂ, ਆਪਾਂ ਡਾਣੇ ਨਹੀਂ ਭਾਜੀ,
ਹੂੰ।
ਤਿੰਨ ਮਹੀਨੇ ਵਾਰਾ ਰਹੀ ਸੀ ਕਬੂਤਰੀ।
ਆਪਾਂ ਆਪਾਂ ਬਸ ਜੋੜਿਆਂ ਵਾਸਤੇ ਲੈ ਕੇ ਚੱਲੇ ਆ।
ਬਾਹਰੋਂ ਬਾਹਰੋਂ ਜਵਾਕਾਂ ਨੇ ਨਾ ਚੱਕੀ ਤੇ ਮੈਂ ਉਹਨਾਂ ਕੋਲ ਲੈ ਲਈ ਸੀ ਤੇ ਮੈਂ ਇਹਨਾਂ ਮਿਸ ਪਾਉਣ ਨੂੰ ਮੈਂ ਜੋੜਾ ਬਣਾ ਲਿਆ ਸੀ।
ਆ ਲੋ ਜੀ,
ਮਾਦੀ ਆਂਡੇ ਤੇ ਆਈ ਆਪਣੀ।
ਤੇ ਸਾਰਿਆਂ ਨੂੰ ਲਾਏ ਜੋੜੇ ਮੈਂ ਗੋਲੀ ਗੋਲੀ ਕਰਕੇ, ਮੈਂ ਸਾਰਿਆਂ ਨੂੰ ਹੁਣੇ ਲਾਏ ਤਾਂ ਤੇ ਤੇਰੇ ਸਾਹਮਣੇ ਮੈਂ ਇੱਕ ਇੱਕ ਅੰਡਾ ਦਿੱਤਾ ਆ ਸਾਰਿਆਂ ਨੇ।
ਆ ਲੋ ਜੀ ਵੀਰ ਜੀ।
ਤਾਂ ਕੋਈ ਹੋ ਗਿਆ ਦਸ ਕੁ ਦਿਨ ਹੋ ਗਿਆ।
ਠੀਕ ਹੈ ਜੀ, ਇਹ ਸਾਰੇ ਪਰਿੰਦੇ ਜੀ। ਇੱਕ ਇਹ ਪਰਿੰਦਾ ਵੀਰ ਜੀ ਹੁਣਾਂ ਨੇ ਫੜਿਆ ਜੀ ਹੱਥ 'ਚ, ਡੱਬ ਵਾਲੀ ਕਬੂਤਰੀ ਜੀ।
ਉਹ ਕਿਹਾ ਡੱਬ ਵਾਲੀ ਕਬੂਤਰੀ ਆ,
ਠੀਕ ਹੈ ਵੀਰ ਜੀ।
ਅੱਛਾ, ਗੋਲਡਨ ਕਰਾਸ।
ਆ ਲੋ ਜੀ, ਅੱਖ ਬਹੁਤ ਸੋਹਣੀ ਹੈ ਇਹਦੀ। ਇੱਕ ਇਹ ਕਬੂਤਰ ਦਾ ਕਰੋ ਸ਼ੌਂਕ,
ਇਹ ਵੀ ਕਬੂਤਰ ਪੁਰਾਣਾ ਆਪਣਾ।
ਬਹੁਤ ਸੋਹਣੀ ਅੱਖ ਜੇ ਵੀਰ ਜੀ। ਬਾਕੀ ਲਾਈਕ ਕਮੈਂਟ ਕਰਕੇ ਤੁਸੀਂ ਦੱਸਿਓ, ਠੀਕ ਹੈ ਜੀ। ਇਹ ਇਹਦਾ ਫਰਕ ਹੁੰਦਾ ਜੀ। ਠੀਕ ਹੈ ਵੀਰ ਜੀ। ਇਹ ਟੇਲ ਜੇ ਇਹਦੀ। ਠੀਕ ਹੋ ਗਿਆ ਜੀ। ਇਹਦਾ ਫੁੱਲ ਵਿਊ ਹੈ ਪੱਪੂ ਭਾਈ, ਇਹ ਪੰਜੇ ਜੇ ਇਹਦੇ, ਇਹ ਫੁੱਲ ਵਿਊ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ, ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਸਾਰੇ ਵੀਰਾਂ ਨੂੰ।
ਡੱਬ ਵਾਲੀ ਤੁਹਾਨੂੰ ਦਿਖਾਈ ਨਹੀਂ ਕਬੂਤਰੀ ਆਪਣੀ?
ਹਾਂਜੀ ਹਾਂਜੀ, ਜਿਹੜੀ ਹੁਣੇ ਕਬੂਤਰੀ ਵੇਖੀ ਹੈ ਜੀ ਡੱਬ ਵਾਲੀ, ਇਹ ਉਹਦੀ ਮਾਂ ਜੀ।
ਹਾਂ, ਉਹਦੀ ਮਾਂ ਆ,
ਠੀਕ ਹੈ ਜੀ।
ਮਾਂ ਵੀ ਆਪਣੇ ਕੋਲ ਬਹੁਤ ਉੱਡੀ ਦੀ ਆ।
ਇਹ ਅੱਖ ਜੇ ਮਾਂ ਦੀ। ਠੀਕ ਹੈ ਵੀਰ ਜੀ। ਇਹ ਫੋਕਸ ਕਰਤਾ ਇਹ ਪੂਰਾ ਆਪਾਂ ਅੱਖ ਤੇ। ਇਹ ਮਾਂ ਦੀ ਅੱਖ ਜੀ ਤੇ ਧੀ ਤੁਹਾਨੂੰ ਵਿਖਾਈ ਦਿੱਤੀ। ਇਹ ਇਹਦਾ ਫੁੱਲ ਵਿਊ ਜੀ। ਠੀਕ ਹੈ ਜੀ, ਇਹ ਫੁੱਲ ਵਿਊ ਜੀ। ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ,
ਦਵਾਈ ਲੱਗਾ ਦਸ ਬਾਰਾਂ ਦਿਨ ਹੋਏ ਕੀਤੀ ਨੂੰ।
ਨਾ ਨਾ, ਦਵਾਈ ਤੇ ਮੈਨੂੰ ਹੋ ਗਿਆ ਪੰਦਰਾਂ ਜੋੜੇ ਜੱਕ।
ਸਤਿ ਸ੍ਰੀ ਅਕਾਲ।